ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਵ ਜੱਦੀ ਪਿੰਡ ਜਨੋਆ, ਇਹਨਾਂ ਮਹਾਂਪੁਰਸ਼ਾਂ ਦੇ ਇਲਾਕੇ ਵਿੱਚ GARIB DA MUH,GURU DI GULAK ਸੰਸਥਾ ਜਨੋਆ ਦੋ ਹਜ਼ਾਰ ਅਠਾਰਾਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਵਰਸਾਏ ਗਏ ਬਾਬਾ ਜੱਖ ਜੱਦੀ ਪਿੰਡ ਨਰੂੜ ਵਿਖੇ ਗੁਰੂ ਸਾਹਿਬ ਦੇ ਅਪਾਰ ਮਿਹਰ ਸਦਕਾ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਅਤੇ ਲੈਬੋਰਟਰੀ ਚਲਾਈ ਜਾ ਰਹੀ ਹੈ। N R I ਸੰਗਤਾਂ ਦੀ ਮਦਦ ਨਾਲ ਸੰਸਥਾ ਵਲੋਂ ਡਿਸਪੈਂਸਰੀ ਲੈਬੋਰਟਰੀ ਦੇ ਸਹਿਯੋਗ ਨਾਲ ਹੜ੍ਹ ਪੀੜਤ ਇਲਾਕਿਆਂ ਵਿੱਚ ਲਗਾਤਾਰ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ। ਜ਼ਿਲ੍ਹਾ ਗੁਰਦਾਸਪੁਰ ਦਾ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਵੈਰੋਕੇ ਦੇ ਗੁਰਦੁਆਰਾ ਸਾਹਿਬ ਵਿਖੇ ਇਸ ਵਕਤ ਮੈਡੀਕਲ ਕੈਂਪ ਚੱਲ ਰਿਹਾ, ਜਿੱਥੇ ਕਿ ਡਾਕਟਰਾਂ ਦੀ ਟੀਮ ਮਰੀਜ਼ਾਂ ਚੈੱਕਅਪ ਕਰਕੇ ਦਵਾਈ ਫ੍ਰੀ ਵਿੱਚ ਦਿੱਤੀ ਜਾ ਰਹੀ ਹੈ ਜੀ। ਗੁਰਦੁਆਰਾ ਸਾਹਿਬ ਦੇ ਨਾਲ ਹੀ ਸਰਕਾਰੀ ਐਲੀਮੈਂਟਰੀ ਸਕੂਲ ਵੈਰੋਕੇ, ਬਲਾਕ ਡੇਰਾ ਬਾਬਾ ਨਾਨਕ, ਗੁਰਦਾਸਪੁਰ, ਗੁਰਦੁਆਰਾ ਸਾਹਿਬ ਨਾਲ ਹੀ ਆ। ਤੇ ਇੱਥੇ ਅੱਜ ਸਵੇਰ ਦਾ ਸਾਡਾ ਦੂਜਾ ਕੈਂਪ ਆ ਜੀ। ਰਤਨ ਸਿੰਘ ਖਾਲਸਾ ਜੀ ਪਿੰਡ ਜਨੋਏ ਤੋਂ ਜੀ, ਜੋ ਕਿ ਓ ਪੀ ਡੀ ਸਲਿੱਪਾਂ ਫਿਲਅਪ ਕਰ ਰਹੇ ਨੇ ਜੀ, ਧੰਨਵਾਦ ਕਰਦੇ ਇਹਨਾਂ ਦਾ ਜੀ। ਤੇ ਵੀਰ ਵਿਪਨ ਕੁਮਾਰ ਜੀ ਪਿੰਡ ਪਚਨੰਗਲਾ ਤੋਂ, ਜੋ ਕਿ ਐਂਬੂਲੈਂਸ ਚਲਾਉਣ ਦੀ ਸੇਵਾ ਕਰ ਰਹੇ ਨੇ ਜੀ। ਤੇ ਕੁਲਵਿੰਦਰ ਸਿੰਘ ਜੀ ਖਾਲਸਾ ਜੀ, ਜੋ ਲੋਕਲ ਨੇ, ਲਗਾਤਾਰ ਅੱਠ ਤਰੀਕ ਤੋਂ ਸਾਡੇ ਨਾਲ ਸੇਵਾਵਾਂ ਨਿਭਾ ਰਹੇ ਨੇ, ਧੰਨਵਾਦ ਕਰਦੇ ਇਹਨਾਂ ਦਾ ਜੀ ਵੀ। ਡਾਕਟਰ ਬਲਦੇਵ ਸਿੰਘ ਜੀ ਪਿੰਡ ਕਲਰਾ ਤੋਂ, ਜੋ ਕਿ ਆਰਮੀ ਮੈਡੀਕਲ ਤੋਂ ਰਿਟਾਇਰ ਨੇ, ਸੇਵਾਵਾਂ ਦੇ ਰਹੇ, ਧੰਨਵਾਦ ਕਰਦੇ ਹਾਂ ਜੀ। ਡਾਕਟਰ ਤਰਸੇਮ ਸਿੰਘ ਜੀ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਬੋਰਡ ਨਰੂੜ ਵਿਖੇ ਸੇਵਾਵਾਂ ਨਿਭਾ ਰਹੇ ਨੇ, ਧੰਨਵਾਦ ਕਰਦੇ ਹਾਂ ਜੀ। ਦਰਬਾਰਾ ਭਾਜੀ ਹੁਣੀ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਕਾਕਾ ਕਮਲਜੀਤ ਸਿੰਘ ਜੀ, ਧੰਨਵਾਦ ਕਰਦੇ ਇਹਨਾਂ ਦਾ ਵੀ।